ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿਮਰ ਫਰੋਮ Sidhu Creation. ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੈਸੇ ਤਾਂ ਆਪਾਂ ਸੂਟ ਹੈ ਜਿਹੜੇ ਸੂਟ ਵਗੈਰਾ ਸਿਲਾਈ ਕਰਦੇ ਆਂਗੇ, ਸੂਟ ਹੋ ਗਏ, ਪਲਾਜ਼ੋ ਵਗੈਰਾ। ਉਹਨਾਂ ਦੇ ਨਾਲ ਨਾਲ ਆਪਾਂ ਕੀ ਹੈਗੇ, ਕਛਹਿਰੇ ਹੋ ਗਏ ਜਿੱਦਾਂ ਗਾਤਰੇ ਹੋ ਗਏ, ਆਪਾਂ ਉਹ ਵੀ ਕੀ ਆ ਸਿਲਾਈ ਕਰਦੇ ਹਾਂ। ਆਪਾਂ ਨੂੰ ਕਛਹਿਰਿਆਂ ਦਾ ਔਡਰ ਆਇਆ ਸੀਗਾ, ਭੂੰਗ ਵਾਲੇ ਕਛਹਿਰੇ ਕਹਿੰਦੇ ਆ ਜਿਹਨੂੰ, ਤੁਹਾਨੂੰ ਪਤਾ ਹੀ ਹੋਏਗਾ। ਉਹ ਵਾਲੇ ਕਛਹਿਰਿਆਂ ਦਾ ਆਪਾਂ ਨੂੰ ਔਡਰ ਆਇਆ ਸੀਗਾ ਅਤੇ ਆਪਾਂ ਨੇ ਉਹ ਤਿਆਰ ਕੀਤੇ ਹੈਗੇ। ਅਤੇ ਤੁਸੀਂ ਸਾਡੇ ਕੋਲੋਂ ਜੇ ਕਿਸੇ ਨੇ ਕਛਹਿਰੇ ਸਮਾਉਣੇ ਹੋਣ ਤਾਂ ਤੁਸੀਂ ਉਹ ਵੀ ਸਮਾ ਸਕਦੇ ਹੋਗੇ। ਆਪਾਂ ਇੱਥੇ ਆਪਾਂ ਉਹਨਾਂ ਨੂੰ ਕੀ ਆ ਸਿਲਾਈ ਕਰ ਰਹੇ ਹੈਗੇ। ਜੇ ਤੁਸੀਂ ਨਵੇਂ ਆਏ ਹੋ ਸਾਡੇ ਚੈਨਲ 'ਤੇ ਤਾਂ ਪਲੀਜ਼ ਸਾਡੀਆਂ ਵੀਡੀਓਜ਼ ਨੂੰ, ਮਤਲਬ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇੱਦਾਂ ਸੋਹਣੀਆਂ ਸੋਹਣੀਆਂ ਵੀਡੀਓਜ਼ ਆਪਾਂ ਡੇਲੀ ਕੀ ਅਪਲੋਡ ਕਰਦੇ ਹਾਂ, ਸੂਟਾਂ ਦੇ ਡਿਜ਼ਾਈਨ ਬਾਰੇ, ਕੋਈ ਪਲਾਜ਼ੋ ਦਾ ਡਿਜ਼ਾਈਨ, ਕੋਈ ਬਾਜੂ ਦਾ, ਇੱਦਾਂ ਸਾਰੀਆਂ ਵੀਡੀਓਜ਼ ਆਪਾਂ ਕੀ ਡੇਲੀ ਅਪਲੋਡ ਕਰਦੇ ਹਾਂ। ਇੱਦਾਂ ਅੱਜ ਆਪਾਂ ਇੱਕ ਕਛਹਿਰੇ ਦੀ ਵੀਡੀਓ ਅਪਲੋਡ ਕਰ ਰਹੇ ਹਾਂਗੇ ਅਤੇ ਆਪਾਂ ਇੱਥੇ ਗਾਤਰੇ ਵੀ ਬਣਾਉਣੇ ਆਂਗੇ। ਜੇ ਕਿਸੇ ਨੇ ਗਾਤਰਾ ਸਿਲਾਈ ਕਰਾਉਣਾ ਹੋਵੇ ਤਾਂ ਸਾਡੇ ਕੋਲੋਂ ਗਾਤਰਾ ਵੀ ਸਮਾ ਸਕਦੇ ਹੋ ਤੁਸੀਂ। ਇੱਦਾਂ ਜਿੱਦਾਂ ਕਛਹਿਰੇ ਦੀ ਮੂਹਰੀ ਤਿਆਰ ਕਰ ਰਹੇ ਹਾਂਗੇ। ਸਾਡੀਆਂ ਵੀਡੀਓਜ਼ ਨੂੰ ਤੁਸੀਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ। ਕਿੱਦਾਂ ਦੀਆਂ ਲੱਗੀਆਂ ਵੀਡੀਓਜ਼ ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਜਾਂ ਜਿੱਦਾਂ ਵੀ ਕੋਈ ਵੀ ਚੀਜ਼ ਤੁਸੀਂ ਵੀਡੀਓ ਤੁਸੀਂ ਚਾਹੁੰਦੇ ਹੋ ਕਿ ਕਿੱਦਾਂ ਦੀ ਵੀਡੀਓ ਪਾਈਏ, ਕੋਈ ਸੂਟ ਦੀ ਪਾਈਏ ਜਾਂ ਕੋਈ ਨਵੀਂ ਕੋਈ ਚੀਜ਼ ਬਾਰੇ ਪਾਉਣੀ ਚਾਹੁੰਦੇ ਹੋ ਤੁਸੀਂ, ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਅਸੀਂ ਉਹਦੀ ਵੀ ਵੀਡੀਓ ਬਣਾ ਕੇ ਅਪਲੋਡ ਕਰ ਦਾਂਗੇ ਆਪਣੇ ਚੈਨਲ ਦੇ ਉੱਪਰ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਕੋਈ ਵੀ ਸੂਟ ਆ, ਜਿੱਦਾਂ ਕਛਹਿਰੇ ਹੈਗੇ, ਅਸੀਂ ਘਰ ਖੁਦ ਆਪ ਹੀ ਸਿਲਾਈ ਕਰਦੇ ਹਾਂ। ਇੱਦਾਂ ਨਹੀਂ ਹੈਗਾ ਕਿ ਅਸੀਂ ਅਗਾਂਹ ਕਿਸੇ ਤੋਂ ਸਮਾ ਕੇ ਦਿੰਦੇ ਆਂਗੇ। ਕਈ ਕੀ ਹੁੰਦੇ ਆ, ਬੁਟੀਕ ਵਾਲੇ ਕੀ ਹੁੰਦੇ ਆ, ਉਹ ਆਪ ਨਹੀਂ ਸਿਲਾਈ ਕਰਦੇ, ਅੱਗੋਂ ਕਿਸੇ ਨਾ ਕਿਸੇ ਤੋਂ ਸਮਾ ਕੇ ਦਿੰਦੇ ਆ। ਅਸੀਂ ਦੇਖੋ ਖੁਦ ਤਾਂ ਹੀ ਅਸੀਂ ਵੀਡੀਓ ਬਣਾਉਂਦੇ ਹੁੰਦੇ ਹਾਂ ਨਾਲ ਨਾਲ, ਵੀ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜੇ ਵੀ ਅਸੀਂ ਆਪ ਹੀ ਸਿਲਾਈ ਕਰਦੇ ਹਾਂ ਸਾਰੇ। ਇਹ ਦੇਖੋ, ਇਹ ਬਣ ਕੇ ਤਿਆਰ ਹੋ ਗਿਆ ਕਛਹਿਰੇ। ਇੱਧਰ ਆ ਗਾਤਰੇ ਆ। ਦੇਖੋ, ਬਹੁਤ ਹੀ ਸਫਾਈ ਨਾਲ ਇਹ ਜਿਹੜੇ ਬਣ ਕੇ ਤਿਆਰ ਹੋਏ ਆ ਜੀ।
ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਇੱਕ ਪਿਆਰਾ ਜਿਹਾ ਕਮੈਂਟ ਵੀ ਕਰਿਆ ਕਰੋ। Thank you.
ਇਹ ਮੇਰੀ ਬੇਟੀ ਸੀਗੀ, ਉਹ ਕਹਿੰਦੀ ਮੰਮਾ ਮੈਂ ਵੀ ਬੋਲਣਾ ਗਾ ਵੀਡੀਓ ਦੇ ਵਿੱਚ। ਹਾਂਜੀ, ਕਿੱਦਾਂ ਦੀਆਂ ਲੱਗੀਆਂ ਵੀਡੀਓਜ਼ ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਇੱਦਾਂ ਕੋਈ ਵੀ ਚੀਜ਼ ਹੈ ਸਾਡੇ ਕੋਲੋਂ, ਸੂਟ ਹੋ ਗਿਆ ਜਾਂ ਕਛਹਿਰੇ ਗਾਤਰੇ, ਕਿਸੇ ਵੀ ਤਰ੍ਹਾਂ ਦਾ ਚੀਜ਼ ਹੈ ਜਿਹੜੀ ਸਿਲਾਈ ਕਰਵਾ ਸਕਦੇ ਹੋ। ਹਾਂਜੀ, thank you, have a nice day.